ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Kudrat dairy ਫਾਰਮ ਭਗਤਾ ਤੇ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਹੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਘੰਟੀ ਵਾਲਾ ਬਟਨ ਆਲ ਤੇ ਸੈੱਟ ਕਰ ਦਿਓ। ਅੱਜ ਦੀ ਵੀਡੀਓ ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਪੈਂਦੀ ਹੈ। ਜਿਸ ਕਿਸ ਵੀਰ ਭਾਈ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਆਪਣਾ ਫੋਨ ਨੰਬਰ 6280779197। ਇਹ ਵੀਡੀਓ ਅੱਜ ਆਪਣੇ ਘਰੋਂ ਲੱਗੇ ਆਂ ਬਣਾਉਣ। ਇਸ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਵਹਿੜ ਸੂਈ ਸਵਾਈ ਦਿਖਾਉਣੀ ਹੈ, ਤਾਜੀ ਬਿਲਕੁਲ, ਪਿੱਛੇ ਵੱਛੀ ਹੈ। ਤੇ ਇਹ ਵਹਿੜ ਦੀ ਪ੍ਰੋਪਰ ਸਾਰੀ ਡਿਟੇਲ ਮੈਂ ਆਪ ਹੀ ਸ਼ੇਅਰ ਕਰੂੰਗਾ। ਇਹ ਵਹਿੜ ਰਾਤ ਕੱਲ ਸੂਈ ਹੈ, ਸੌਰੀ, ਦਿਨੇ 2:30-3 ਵਜੇ। ਜੇਰ ਪਰ ਬਿਲਕੁਲ ਡਨ ਓਕੇ ਆ ਤੇ ਬਹੁਤ ਸੋਹਣੀ ਥਣ ਲੇਵੇ ਦੀ ਕੁਆਲਿਟੀ ਹੈ ਵਹਿੜ ਦੀ। ਦੁੱਧ ਵੀ ਇਹ 18-19 ਕਿਲੋ ਦੁੱਧ ਆਰਾਮ ਨਾਲ ਪਾ ਦੂਗੀ ਵਹਿੜ। ਪਹਿਲਾ ਸੂਆ ਸੂਈ ਆ। ਪਿੱਛੇ ਇਹਦੇ ਬੱਚਾ ਬਹੁਤ ਸੋਹਣਾ, ਵੱਛੀ ਆ, ਬਹੁਤ ਨਸਲ ਕੁਆਲਿਟੀ ਦੀ ਵੱਛੀ ਆ। ਦੇਖੋ, ਪ੍ਰਿੰਟ ਵਾਲੀ, ਗੁਲਾਬੀ ਨੋਜ਼ ਵਾਲੀ ਆ। ਦੇਖੋ, ਬਹੁਤ ਸੋਹਣਾ ਰੰਗ ਪ੍ਰਿੰਟ ਆ ਤੇ ਆਪ ਵੀ ਵਹਿੜ ਬਹੁਤ ਸੋਹਣੀ ਨਸਲ ਕੁਆਲਿਟੀ ਜਾਤ ਵਾਲੀ ਆ। ਥੋੜਾ ਥੋੜਾ ਸਿੰਗ ਆ ਬੇਮਲੂਮਾ ਛੋਟਾ ਛੋਟਾ, ਉਹਦਾ ਕੋਈ ਬਾਹਲੀ ਦਿੱਕਤ ਵਾਲੀ ਗੱਲ ਨਹੀਂ ਕਿ। ਦੇਖੋ ਨਸਲ ਕੁਆਲਿਟੀ ਵਹਿੜ ਦਾ, ਬੂਥੀ ਬਾਥੀ ਬਹੁਤ ਸੋਹਣੀ ਹੈ। ਥਣਾਂ ਦਾ ਸਾਈਜ਼ ਦੇਖੋ ਕਿੱਡਾ ਸੋਹਣਾ, ਹੱਥ ਦੀ ਚਵਾਈ ਵਾਲਾ ਥਣ ਆ, ਮੋਟਾ ਮੋਟਾ ਕੱਲਾ ਕੱਲਾ ਥਣ ਆ, ਨਿਖੜਵਾਂ ਲੇਵੇ ਤੇ ਨਾੜਾਂ ਨੂੜਾਂ ਬਹੁਤ ਸੋਹਣੀਆਂ। ਦਿਖਾਉਂਦੇ ਆ ਤੁਹਾਨੂੰ ਤੋਰ ਕੇ ਤੋਰਾ ਇਹਦਾ। ਥਣ ਲੇਵੇ ਦੀ ਕੁਆਲਿਟੀ ਬਹੁਤ ਸੋਹਣੀ ਹੈ ਵਹਿੜ ਦੀ। ਦੇਖੋ ਲੇਵੇ ਤੇ ਨਾੜਾਂ ਨੂੜਾਂ ਬਰੀਕ, ਬਹੁਤ ਸੋਹਣੀਆਂ ਨਾੜਾਂ। 18-19 ਕਿਲੋ ਦੁੱਧ ਵਹਿੜ ਪਾ ਦੂਗੀ ਐ ਗਾਰੰਟੀ ਦੇ ਨਾਲ। ਖਾਣ ਪੀਣ ਨੂੰ ਪੂਰੀ ਖੁੱਲੀ ਆ ਵਹਿੜ। ਦੇਖੋ ਜੀ, ਤੋਰਾ ਤਾਰਾ ਦੇਖੋ ਵਹਿੜ ਦਾ। ਸਵੇਰੇ ਅੱਜ ਇਹਦੇ 4, 4.5 ਕਿਲੋ ਬੌਲਾ ਕੱਢਿਆ ਸੀ ਡੰਗ ਦਾ ਤੇ ਕੁਛ ਰਾਤ ਕੱਢਤਾ ਸੀ ਜੇਰ ਪੈਣ ਤੋਂ ਪਹਿਲਾਂ 3, 3.5 ਕਿਲੋ, ਯਾਨੀ ਕਿ ਲਗਭਗ 12-13 ਕਿਲੋ ਬੌਲੇ ਤੋਂ ਵਹਿੜ ਨੇ ਸਟਾਰਟਿੰਗ ਕਰੀ ਆ। ਤੇ ਬਹੁਤ ਸੋਹਣੇ ਥਣ ਲੇਵੇ ਦੀ ਕੁਆਲਿਟੀ ਦੇਖੋ, ਕੱਲਾ ਕੱਲਾ ਥਣ ਹੈ, ਗੁਲਾਬੀ ਥਣ ਹੈ, ਖੁੱਚਾਂ ਤੋਂ ਉੱਪਰ ਲੇਵਾ ਬਹੁਤ ਸੋਹਣਾ ਤੇ ਕੱਦ ਵਾਲੀ ਵਹਿੜ ਆ, ਕੱਦ ਕਾਠ ਬਹੁਤ ਵਧੀਆ, ਵੱਛੀ ਮਗਰ ਬਹੁਤ ਸੋਹਣੀ ਹੈ। ਤੇ ਮੁੱਲ ਇਹਦਾ ਆਪਾਂ ਫੋਨ ਤੇ ਕਰਾਂਗੇ। ਫੋਨ ਨੰਬਰ ਆਪਣਾ 6280779197। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।